ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਤੁਹਾਨੂੰ ਗੱਭਣ ਮੈਂਹ ਦਿਖਾਵਾਂਗੇ। ਉਸ ਤੋਂ ਪਹਿਲਾਂ ਤੁਸੀਂ ਸਾਡਾ ਫੇਸਬੁੱਕ ਪੇਜ ਧਾਲੀਵਾਲ ਫਾਰਮ ਤੇ YouTube channel Rauke dairy farm subscribe ਕਰ ਲਿਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਸਾਡੀਆਂ ਸਾਰੀਆਂ ਦੇਖ ਸਕੋ। ਆਪਾਂ ਮੱਝ ਦੀ ਡਿਟੇਲ ਬਾਈ ਚਰਨੇ ਤੋਂ ਲੈਨੇ ਆ। ਅੱਜ ਪਹੁੰਚੇ ਆ ਬੀੜ ਰੌਕੀ। ਹਾਂਜੀ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਬੀੜ ਰੌਕੇ ਜੀ।
ਹਾਂਜੀ।
ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਹਾਂਜੀ।
ਤੇ
ਗੱਭਣ ਝੋਟੀ ਹੈ ਜੀ, ਤੀਜਾ ਸੂਆ ਵਾ।
ਹਾਂਜੀ।
ਦੁੱਧ ਦੂਜੇ ਸੂਏ ਦਾ 18 ਕਿਲੋ ਦਾ ਰਿਕਾਰਡ ਆਪਣੇ ਕੋਲੇ ਹੈਗਾ।
ਹਾਂਜੀ।
ਤੀਜੇ ਸੂਏ ਸੂਣਾ ਹੁਣ, ਇੱਕ ਹਫ਼ਤੇ ਦੀ ਕੱਚੀ ਹੈ।
ਠੀਕ ਆ ਜੀ।
ਹਾਂਜੀ।
ਤੇ ਤੋਰ ਕੇ ਦਿਖਾ ਦਿਓ, ਤੋਰ ਦਿਓ। ਹਾਂਜੀ ਬਾਈ, ਵੀਡੀਓ 'ਚ ਮੱਝ ਤੁਸੀਂ ਦੇਖ ਸਕਦੇ ਆ ਜੀ।
ਹਵਾਨਾ ਤਾਂ ਵੀਰੇ ਇੰਨਾ ਕੁ ਹੋਊਗਾ, ਐਚ ਐਫ ਗਾਈਆਂ ਵਾਲਾ ਹੋਊਗਾ ਜਿੱਦਾਂ ਤਿਆਰ ਹੋ।
ਬਾਈ ਕਹਿੰਦਾ ਵੀ ਗਾਈਆਂ ਵਾਲਾ ਹਵਾਨਾ, ਫਿਕਸ ਅਡਰ ਆ ਜੀ, ਲੰਮਾ ਥਣ ਆ ਜੀ, ਵਧੀਆ ਮੁੱਠੀ ਧਾਰ ਪੋਲੀ ਆ, ਰੂੰ ਵਰਗੀ, ਵਧੀਆ ਜੀ ਮੱਝ ਦੀ।
ਧਾਰ ਪੋਲੀ ਰੂ ਵਰਗੀ।
ਬਾਕੀ ਤੁਸੀਂ ਬਣਤਰ ਦੇਖ ਸਕਦੇ ਆ, ਚਾਰ ਚੁਫੇਰੋਂ ਮੱਝ ਪੂਰੀ ਹੈਵੀ ਹੈ ਜੀ। ਬਾਕੀ ਬਾਈ ਤੋਂ ਨੰਬਰ ਲੈ ਦਿੰਦੇ ਆ ਤੁਹਾਨੂੰ, ਡਿਟੇਲ ਦੇ ਵਿੱਚ ਸਾਰਾ ਤੁਸੀਂ ਫੋਨ ਤੇ ਕਰ ਸਕਦੇ ਆ, ਰੇਟ ਵੀ ਫੋਨ ਤੇ ਹੋਊਗਾ। ਹਾਂਜੀ ਬਾਈ, ਨੰਬਰ ਬੋਲ ਦਿਓ ਚਰਨਾ ਜੀ।
798669 ਜੀ।
ਹਾਂਜੀ।
37712।
ਬਸ ਠੀਕ ਆ ਜੀ।
ਹਾਂਜੀ, ਫੁੱਲ ਗਾਰੰਟੀ ਹੋਊਗੀ ਆਪਣੀ। ਦੁੱਧ ਇੱਕ 20 ਦੇ ਦੇ ਤਾਂ 20 ਦੇ ਦੇਵੇ, ਨਹੀਂ 18 ਕਿਲੋ ਤਾਂ ਨੈਟ ਦੇਊ।
ਹਾਂਜੀ, ਬਾਈਆਂ ਦਾ ਵੀ 18 ਕਿਲੋ ਤਾਂ ਨੈਟ ਦੇਊਗੀ, 20 ਵੀ ਦੇ ਸਕਦੀ ਹੈ ਸੰਭਾਈ ਚੰਗੀ ਹੋਈ।
ਹਜੇ ਹਫਤਾ ਪਿਆ ਅਡਰ ਹੁਣ ਵੀ ਦੇਖ ਲਓ ਤੇ ਹਜੇ ਪੂਰਾ ਕੋਈ ਭੰਨਿਆ ਨਹੀਂ।
ਹਫਤਾ ਹਫਤਾ ਪੂਰਾ ਲੈ ਜਾਓ ਜੀ। ਬਾਕੀ ਡਿਟੇਲ ਤੁਸੀਂ ਹੋਰ ਤੁਹਾਨੂੰ ਦੱਸਤਾ ਨੰਬਰ ਜੀ, ਤੁਸੀਂ ਉਹ 'ਤੇ ਪੁੱਛ ਸਕਦੇ ਆ।
ਹਾਂ।
ਹਾਂ ਹਾਂ ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
798669 37712।
ਅੱਜ ਦੀ ਵੀਡੀਓ 'ਚ ਆਪਣਾ ਇੰਨਾ ਹੀ ਸੀ ਜੀ। ਠੀਕ ਆ ਜੀ।